ਤੁਸੀਂ ਗਾਣੇ ਗਾ ਕੇ ਮੇਰਾ ਮਜ਼ਾਕ ਨਾ ਉਡਾਓ। ਜੇ ਤੁਹਾਨੂੰ ਗਾਣੇ ਗਾਣੇ ਆਂਦੇ ਆ ਤੇ ਗਾਣੇ ਮੈਂ ਵੀ ਗਾ ਸਕਦਾ।
ਲੈ, ਤੇਰਾ ਮਜ਼ਾਕ ਨਾ ਉਡਾਈਏ, ਉਹ ਹੋਰ ਇੱਥੇ ਅਸੀਂ ਥਾਣੇ ਵਿੱਚ ਪਤੰਗ ਉਡਾਈਏ? ਚੱਲ ਮੇਰੀ ਸੁਣ ਗੱਲ, ਇਹ ਤਾਂ ਮੈਨੂੰ ਲੱਗ ਗਿਆ ਪਤਾ ਕਿ ਤੇਰੀਆਂ ਸ਼ਕਤੀਆਂ 'ਚ ਤੇਰੇ ਕੋਲ ਹੈ ਨਹੀਂ, ਐਵੇਂ ਜੇਲ੍ਹ 'ਚ ਬੰਦ ਖੜਾ। ਚੱਲ ਕੋਈ ਗਾਣਾ ਗੁਣਾ ਹੀ ਸੁਣਾ ਦੇ।
ਛੱਡ ਦੇ ਤੂੰ ਮੇਰੇ ਪਿੱਛੇ ਘੁੰਮਣਾ ਘੁਮਾਣਾ, ਤਾਂਤਰਿਕਾ ਮੈਂ ਤੇਰੇ ਹੱਥ ਨਹੀਂ ਆਉਣਾ।
ਆ ਗਿਆ ਜੇ ਮੇਰੇ ਅੜੀਕੇ, ਦੇਖੀ ਫਿਰ ਤੈਨੂੰ ਕਿਵੇਂ ਛਿੱਲਦਾ।
ਮੇਰੇ ਪਿੱਛੇ ਤਾਂਤਰਿਕਾ ਧੂਣਾ ਫੂਕੇ ਤੈਨੂੰ ਕੀ ਮਿਲਦਾ? ਮੇਰੇ ਪਿੱਛੇ ਤਾਂਤਰਿਕਾ ਧੂਣਾ ਫੂਕੇ ਤੈਨੂੰ ਕੀ ਮਿਲਦਾ?
ਰੱਖਿਆ ਏ ਚਿਮਟਾ ਮੈਂ ਧੌਣੀ ਲਾਉਣ ਨੂੰ, ਤੇਰੇ ਜੇ ਭੂਤਾਂ ਨੂੰ ਬੰਦੇ ਬਣਾਉਣ ਨੂੰ। ਰੱਖਿਆ ਏ ਚਿਮਟਾ ਮੈਂ ਧੌਣੀ ਲਾਉਣ ਨੂੰ, ਤੇਰੇ ਜੇ ਭੂਤਾਂ ਨੂੰ ਬੰਦੇ ਬਣਾਉਣ ਨੂੰ। ਬਣ ਗਿਆ ਤਾਂਤਰਿਕ ਕਾਲਿਆ ਮੈਂ ਭੂਤਾ ਇੱਕ ਤੇਰੇ ਕਰਕੇ।
ਉਹ ਮੈਂ ਕਿਹੜਾ ਤੁਹਾਡੇ ਕੋਲੋਂ ਡਰਦਾ ਆ, ਦੇਖ ਲਓ ਭਾਵੇਂ ਮੇਰੇ ਨਾਲ ਲੜ ਕੇ।
ਉਹ ਬਣ ਗਿਆ ਤਾਂਤਰਿਕ ਕਾਲਿਆ ਭੂਤਾ ਇੱਕ ਤੇਰੇ ਕਰਕੇ, ਬਣ ਗਿਆ ਤਾਂਤਰਿਕ ਕਾਲਿਆ ਭੂਤਾ ਇੱਕ ਤੇਰੇ ਕਰਕੇ। ਆਨ ਮਾਨ ਸ਼ਾਨ ਹੋ ਜਾਏਗਾ ਨੁਕਸਾਨ।
ਓਏ ਐਵੇਂ ਨਾ ਜਨਾਬ ਤਾਂਤਰਿਕ ਦੀ ਗੱਲਾਂ ਵਿੱਚ ਆਓ, ਉਹ ਸਾਨੂੰ ਹੁਣ ਕੋਈ ਨੁਕਸਾਨ ਨਹੀਂ ਹੋਣਾ। ਤੁਸੀਂ ਤਾਂਤਰਿਕ ਦੀ ਗੱਲ ਨਹੀਂ ਸੁਣੀ ਕਿ ਅੱਜ ਇਹਦੇ ਕੋਲ ਸ਼ਕਤੀਆਂ ਹੈ ਨਹੀਂ ਭੂਤ ਕੋਲ, ਤੇ ਸਾਨੂੰ ਕਾਹਦਾ ਡਰ ਆ? ਪੈਸੇ
ਠਹਿਰ ਜਾਓ, ਠਹਿਰ ਜਾਓ, ਪਹਿਲਾਂ ਮੈਨੂੰ ਮੰਤਰ ਪੜ੍ਹ ਲੈਣ ਦਿਓ, ਫੇਰ ਖੋਲਿਓ। ਓਲੋ ਮੋਲੋ ਸੋਲੋ ਰੋਲੋ, ਹੁਣ ਭੂਤ ਨੂੰ ਖੋਲੋ।
ਤੇ ਖੋਲਣਾ ਹੀ ਆ, ਹੋਰ ਤੇਰੀ ਇਜਾਜ਼ਤ ਲੈਣੀ ਆ? ਅਸੀਂ ਨੀ ਡਰਦੇ ਡਰਦੇ ਭੂਤ ਕੋਲ। ਉਹ ਮੇਰੇ ਨਾਲ ਜੱਫੀ ਪਾਈ ਜਾਂਦਾ, ਮੈਂ ਤੇਰੀ ਘਰ ਵਾਲੀ ਆ ਓਏ।
ਓਏ ਭੂਤਾ, ਨਦੀ ਚੋਂ ਕੱਢਾਂ ਨਾਲਿਆਂ ਨੂੰ, ਦੁਕਾਨਾਂ ਚੋਂ ਭਜਾਵਾਂ ਲਾਲਿਆਂ ਨੂੰ, ਤੇ ਗਰਮੀ ਚ ਲੱਭਾਂ ਪਾਲਿਆਂ ਨੂੰ, ਛੱਡ ਦੇ ਪੁਲਿਸ ਵਾਲਿਆਂ ਨੂੰ।
ਮੈਂ ਨਹੀਂ ਛੱਡਣਾ, ਮੈਂ ਨਹੀਂ ਛੱਡਣਾ।
ਕਿਉਂ ਨਹੀਂ ਛੱਡਣਾ?
ਇਹ ਕਦੀ ਬੰਦਾ ਫੜ ਕੇ ਛੱਡਦੇ ਆ?